ਬੱਚਿਆਂ ਤੇ ਲੜਾਈ ਹੋਈ ਕੱਲੇ ਤਾਂ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਾ ਤੇ ਬੋਲਾ ਡੇ ਘਰ ਆਉਂਦੀ ਤੇ ਅਸੀਂ ਬੱਚਿਆਂ ਨੂੰ ਚੋਬਰ ਕੇ ਆਪਣੇ ਘਰ ਲਿਆ ਆਏ ਆ ਅੱਜ ਫੇਰ ਇਹਦੀ ਕੁੜੀ ਗੱਲ ਪੈ ਗਈ ਘਰ ਆਣ ਕੇ ਮੈਂ ਇਹਨਾਂ ਕਿਹਾ ਕਿ ਪਤਾ ਨਹੀਂ ਆਣ ਨੂੰ ਗਾਲਾਂ ਨਾ ਕੱਢਿਆ ਕਰੋ ਤੁਸੀਂ ਵੀ ਗਾਲਾਂ ਕੱਢੀ ਜਾਂਦੇ ਹੋ ਮੈਂ ਵੇਖਿਆ ਜਦੋਂ ਆਪਸੇ ਵਿੱਚ ਭਰਾ ਭਰਾ ਖੇਡਣ ਦਾ ਤੇ ਖੇਡਣ ਦੋ ਇਸੇ ਕਰਕੇ ਨਾ ਮੁੰਡਾ ਗੱਲ ਪੈ ਗਿਆ ਮੈਂ ਪਹਿਲਾਂ ਮੁਰਗੇ ਨੇ ਕੁੱਟ ਮਾਰ ਮੈਂ ਨਾ ਕੀਤੀ ਰੋੜੇ ਚ ਲਾਇ ਬੁਆ ਘੜ ਇੱਥੇ ਬੁਆ ਚ ਖਲੋਤੀ ਹਾਂ ਮੈਂ ਇੱਥੇ ਉਹ ਉਹਨੂੰ ਲੈ ਕੇ ਤੇ ਮੇਰੇ ਘਰ ਬੋਲ ਕੱਲੀ ਆ ਮੈਂ ਬੋਲ ਵੀ ਕੱਲ ਮੁੰਡਿਆਂ ਬੱਚਿਆਂ ਵਾਸਤੇ ਦੀ ਆ ਤੇ ਇਹਨਾਂ ਦੇ ਮੁੰਡਿਆਂ ਤੇ ਬੋਲ ਕਰਨੀ ਕਰਨੀ ਆ ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ ਉਹਨਾਂ ਦੀ ਸ਼ਰਚ ਵਜੀ ਆ ਮੈਂ ਫੇਰ ਬੋਲ ਦੇਤੀ ਆ ਤਾਂ ਅੱਜ ਇਹਨਾਂ ਦੀ ਵੋਟੀ ਆ ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗੱਲ ਪਈ ਆ ਤੇ ਮੈਂ ਫੇਰ ਵੀ ਲੜਾਈ ਠਾਤੀ ਆ ਮੈਂ ਹਮ ਚਲੋ ਕੋਈ ਵੀ ਆਉਂਦਾ ਇਹਦਾ ਵੱਡਾ ਭਰਾ ਮੈਨੇਜਰ ਸਿੰਘ ਉਹਨੂੰ ਮੈਂ ਕਿਹਾ ਵੇਜਰਾ ਜੇ ਮੇਰੇ ਮੁੰਡੇ ਦੀ ਗਲਤੀ ਜਾਂ ਮੇਰੇ ਘਰ ਦੀ ਗਲਤੀ ਆ ਨਾ ਤੇ ਮੈਂ ਮਾਫੀ ਮੰਗਦਾ ਆ ਇਹ ਮਾਲਾ ਦੇ ਮੁੰਡੇ ਸੀ ਤੇ ਉਹ ਸਮੈਗ ਦਾ ਕੰਮ ਵੀ ਕਰਦੇ ਸੀ ਇਸ ਚੱਕਰ 'ਚ ਉਹਨਾਂ ਨੇ ਡਾਡੀ ਨੂੰ ਆਣ ਕੇ ਗੱਲ ਪੈ ਗਈ ਆ ਇਸੇ ਪਿੰਡ ਦੇ ਪਨੇ ਹੋਏ ਆ ਤੇ ਨਾਲ ਉਹਨਾਂ ਦਾ ਮਾਮਾ ਆਇਆ ਹੈ ਤੇ ਨਾਲ ਤਿੰਨ ਚਾਰ ਸੱਤ ਪੰਜ ਸੱਤ ਮੁੰਡੇ ਲੈ ਕੇ ਆਏ ਆ ਸਿੱਧੇ ਆਣ ਕੇ ਬੂਆ ਟੱਪ ਕੇ ਦਾਤਰ ਲੈ ਗਏ ਘੜੇ ਲੈ ਗਏ ਸਿੱਧੇ ਅੰਦਰ ਵੜ ਗਏ ਤੇ ਸਾਰੇ ਜਾਣੇ ਛੀਸ਼ੇ ਛੂਸ਼ੇ ਭੰਨ ਕੇ ਸਾਰੇ ਕਰਦੇ ਅਹੀਂ ਆਪਣੀ ਜਾਨ ਵੀਰ ਜੀ ਬੂਆ ਬੂਆ ਮਾਰ ਕੇ ਬਚਾਈ ਆ ਤੇ ਜਿਤਨਾ ਮਲਕ ਦੀ ਦੇ ਦਸਿਆਂ ਦਾ ਫਿਰਦੇ ਹੋਰ ਗੱਲ ਹੋ ਜਾਂਦੀ ਅਸੀਂ ਕਿਤੇ ਚਲੀ ਜਾਂਦੇ ਇਹੋ ਗਲਗੁਲ ਪਏ ਵਰਜੀ ਸਾਰੇ ਜਾਣੇ ਨੀ ਨਾ ਜੀ ਸਾਡੇ ਨਾਲ ਸਾਡੀ ਬੇਟੀ ਕੀ ਨਾ ਲੈਣਾ ਜਸਬੀਰ ਕੌਰ ਬੇਟਾ ਰਾਮਦੀਪ ਪਲੇਅਰ ਕੀ ਗੱਲ ਵੀ ਹੋਈ ਤੁਹਾਡੇ ਆ ਬੱਚਿਆਂ ਤੋਂ ਲੜਾਈ ਹੋਈ ਕੱਲੇ ਤਾਂ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਾ ਇਹਦੇ ਬੋਲਾ ਟੇ ਘਰ ਆਉਂਦੀ ਤੇ ਅਸੀਂ ਬੱਚਿਆਂ ਨੂੰ ਚੋਪਰ ਕੇ ਆਪਣੇ ਘਰ ਲੈ ਆਏ ਆਏ ਆ ਅੱਜ ਫੇਰ ਇਹਦੀ ਕੁੜੀ ਗੱਲ ਪੈ ਗਈ ਘਰ ਆਣ ਕੇ ਮੈਂ ਇਹਨਾਂ ਕਿਹਾ ਕਿ ਪਤਾ ਨੂੰ ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐ ਮੈਂ ਬਹਿ ਗਿਆ ਜੀ ਉਹ ਆਪਸੇ ਵਿੱਚ ਭਰਾ ਭਰਾ ਖੇਡਣ ਦੇ ਖੇਡਣ ਦੋ ਇਸੇ ਕਰਕੇ ਇਹਨਾਂ ਮੁੰਡਾ ਗੱਲ ਪੈ ਗਿਆ ਮੈਂ ਪਹਿਲਾਂ ਮਰ ਇਹਨਾਂ ਕੁੱਟ ਮਾਰ ਮੇਰਾ ਕੀਤੀ ਰੋੜੇ ਚ ਲਾਇ ਬੁਏ ਅਗਰ ਇੱਥੇ ਬੁਏ ਚਿਕਨੋਤੀ ਹੈ ਮੈਂ ਇੱਥੇ ਮੁੰਡੇ ਦਾ ਵੀ ਕ੍ਰਿਮ ਸਿੰਘ ਉਹ ਕਿੰਨੇ ਸਾਡੇ ਘਰੇ ਆ ਗਏ ਗੱਲੇ ਪਏ ਆ ਪਹਿਲਾਂ ਇਹ ਪਏ ਆ ਅਸੀਂ ਦਿਨ ਨਾਲ ਕੁਝ ਕਿਹਾ ਹੀ ਨਹੀਂ ਇਹਨਾਂ ਨੂੰ ਬਾਲਾ ਰੋੜੇ ਲਿਆ ਦੇਟੇ ਦੇਪ ਨੇ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਏ ਬੰਦਾ ਇੱਥੇ ਕੋਈ ਨਹੀਂ ਆਇਆ ਕੋਈ ਕੋਈ ਗੁੰਮਤਾ ਸਾਹਿਬ ਕਹਿੰਦੇ ਨਹੀਂ ਹੈ ਕੋਈ ਮੁੰਡਿਆਂ ਨੇ ਜਾ ਕੇ ਗਲੇ ਵਿੱਚ ਕਿੱਥੇ ਗਈ ਤੇ ਵੀ ਕੋਈ ਸਾਧਕ ਪੁਰਖਾ ਸਾਹਿਬ ਨਹੀਂ ਨਹੀਂ ਕੋਈ ਨਹੀਂ ਇਹ ਸਾਨੂੰ ਤੁਮ ਕਹਿੰਦੇ ਕਿ ਸਾਡੇ ਬੱਜੇ ਕੋਈ ਨਹੀਂ ਛੁੱਟਦਾ ਹੇ ਤੱਕ ਇਹ ਮਾਲਾ ਮਾਲਾ ਕੋਈ ਬੰਦਾ ਉਹਨੂੰ ਉਹ ਤੁਹਾਨੂੰ ਕਸਾਨ ਜੂਨੀਅਰ ਉਹ ਤੁਹਾਨੂੰ ਧਮਕੀ ਦੇ ਰਿਹਾ ਕਿ ਇਹ ਦਾਇਕ ਸਾਹਿਬ ਜੂਨੀਅਰ ਦੇ ਬੰਦੇ ਹੈ ਨਹੀਂ ਨਸ਼ਾ ਵੇਚਦਾ ਕੌਣ ਨਸ਼ਾ ਵੇਚਦਾ ਸਾਡੇ ਕੋਈ ਨਸ਼ਾ ਵੇਚਦੇ ਸਾਡੇ ਜਿੰਨੇ ਨਸ਼ਾ ਵੇਚਦਾ ਉਹ ਬੰਦੇ ਆਈਏ ਤੇ ਆਪਣੀ ਰੋਟੀ ਮਿਹਨਤ ਕਰਕੇ ਖਾਣੇ ਦਿਹਾੜੀ ਦੇਕੇ ਵਾਲੇ ਬੰਦੇ ਆਡੇ ਮਾਰਪੋਟ ਹੋਈਏ ਕਪੜੇ-ਕਪੜੇ ਪਾੜੇ ਜਿਹੇ ਕੁੱਤੇ ਉਹ ਕਿਹ ਨਾਲ ਕੀਤਾ ਗਿਆ ਕੋਈ ਕਪੜੇ ਨਹੀਂ ਪਾਟੇ ਕੋਈ ਨਹੀਂ ਆਇਆ ਕੋਈ ਕਪੜਾ ਨਹੀਂ ਪਾਟਾ ਕੋਈ ਨਹੀਂ ਆਇਆ ਇਹ ਮੰਨ ਜਾਂਦੇ ਜੀ ਜਸੂਰਤ ਇਹ ਮੰਨ ਕਰਦੇ ਹੋ ਅਨ ਨੂੰ ਇਹ ਵੀ ਕਿ ਸਾਡੇ ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ ਸਾਡੇ ਬੱਚਿਆਂ ਨੂੰ ਰੋਲਾ ਪਾਉਂਦੇ ਗਾਲਾਂ ਕੱਢਦੇ ਗੰਦੇ ਕਿ ਲਤਾ ਪਾਉਂਦਾ ਕਿ ਉਹ ਕਰਦਾ ਜੇ ਕਰਦਾ ਸਾਨੂੰ ਇਹੋ ਗੱਲ ਕਹਿੰਦੀ ਹੈ ਕਿ ਅਸੀਂ ਤੁਹਾਡੇ ਸਾਡੇ ਬੱਚੇ ਕੋਈ ਛੁੱਟਿਆ ਨਹੀਂ ਅਜੇ ਤੱਕ ਨਹੀਂ ਆਜੀ ਆਈ ਇਹ ਜਿਹੜਾ ਜਸੂ ਮਾਲਾ ਤੋਂ ਮੁੰਡਾ ਆ ਤੇ ਕੋਈ ਪਿੰਡਾ ਨਛਾ ਦੇ ਖਲਾਬ ਮਕਦਮੇ ਦਰਜ ਨਹੀਂ ਜਸੂ ਮਾਲਾ ਤਾਂ ਹੀ ਕੋਈ ਸੱਦਿਆ ਹੀ ਨਹੀਂ ਦੱਸ ਰਿਆ ਨਹੀਂ ਕਿ ਸਾਡੇ ਕੋਲ ਤੁਹਾਡਾ ਕੋਈ ਰੈਕਡ ਤਵੇ ਆ ਨਹੀਂ ਕੋਈ ਨਹੀਂ ਨਹੀਂ ਕੋਈ ਨਹੀਂ ਬਣਾਉਦਾ ਕੋਈ ਜਸੂ ਮੁੰਡਾ ਹੀ ਨਹੀਂ ਹੈ ਮੇਰਾ ਨਾਮ ਨਿਸ਼ਾਨ ਸਿੰਘ ਜੀ ਪਿੰਡ ਪਿੰਡ ਕਲੇਰ ਤੇ ਗੱਲ ਕੋਈ ਨਹੀਂ ਹੋਈ ਸ਼ਾਦਾ ਜੀ ਕੱਲ ਦੀ ਗੱਲ ਆ ਉਹਨਾਂ ਨੇ ਬੋਲ ਮਾਰੀ ਆ ਇਹ ਰੰਜਸ ਰੱਖਦੇ ਆ ਪੁਰਾਣੀ ਇਹਨਾਂ ਨੇ ਨਾ ਗੁੜੀਆ ਵੀ ਲੜਾਈ ਆ ਪੁਰਾਣੀ ਕੋਈ ਤੇ ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ ਤੇ ਇਦਾਂ ਆ ਵੀ ਉਹ ਉਹਨੂੰ ਲੈ ਕੇ ਤੇ ਮੇਰੇ ਘਰ ਬੋਲ ਘੱਲੀ ਆ ਮੈਂ ਬੋਲ ਵੀ ਕੱਲ ਮੁੰਡਿਆਂ ਬੱਚਿਆਂ ਨੂੰ ਵਾਪਸ ਦੇਤੀ ਆ ਤੇ ਇਹਨਾਂ ਦੇ ਮੁੰਡਿਆਂ ਦੇ ਬੋਲ ਘੱਲ ਨਹੀਂ ਕਰਨੀ ਆ ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ ਉਹਨਾਂ ਦੇ ਸਿਰ 'ਚ ਵੱਜੀ ਆ ਮੈਂ ਫੇਰ ਬੋਲ ਦੇਤੀ ਆ ਤਾਂ ਅੱਜ ਇਹਨਾਂ ਦੀ ਵੋਟੀ ਆ ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗੱਲ ਪਈ ਆ ਤੇ ਮੈਂ ਫੇਰ ਵੀ ਲੜਾਈ ਝਾਤੀ ਆ ਮੈਂ ਵੀ ਚਲੋ ਕੋਈ ਵੀ ਆਉਂਦਾ ਇਹਦਾ ਵੱਡਾ ਭਰਾ ਮੇਜਰ ਸਿੰਘ ਉਹਨੂੰ ਮੈਂ ਕਿਹਾ ਮੇਜਰਾ ਜੇ ਮੇਰੇ ਮਡੇ ਦੀ ਗਲਤੀ ਜਾਂ ਮੇਰੇ ਘਰ ਦੀ ਗਲਤੀ ਆ ਨਾ ਤੇ ਮੈਂ ਮਾਫੀ ਮੰਗਦਾ ਵਾਂ ਠੀਕ ਹੈ ਜੀ ਤੇ ਮੈਂ ਕਿਹਾ ਮੈਂ ਬਰਾੜਿਆ ਬਰਾੜ ਦੇ ਘਰ ਜਾਊਂਗਾ ਤੇ ਇਹ ਨਹੀਂ ਪਤਾ ਲੱਗਾ ਬਰਾੜ ਆਪਣੇ ਭਨੇਵਿਆਂ ਨੂੰ ਮਾਲਾਂ ਤੋਂ ਲੈ ਕੇ ਜਿਹੜੇ ਸਮੈਗ ਦਾ ਕੰਮ ਕਰਦੇ ਆ ਉਹਦਾ ਨਾਮ ਬਾਹੂ ਸਾਨੋ ਬਾਹੂ ਆ ਤੇ ਉਹਦਾ ਪੇਤਾ ਦਾ ਨਾਮ ਆ ਨਰਮਲ ਸਿੰਘ ਤੇ ਨਰਮਲ ਸਿੰਘ ਵੀ ਨਾਲ ਆਇਆ ਜੇ ਹੁਣ ਦੋਵੇਂ ਪਿਓ ਪੁੱਤ ਨਾਲੇ ਮਾਂ ਨਾਲੇ ਉਹ ਬਲਜੀਤ ਸਿੰਘ ਸਾਨੋ ਵੀਰ ਸਿੰਘ ਤੇ ਉਹਦੀ ਘਰ ਦੀ ਤੇ ਬੰਦੇ ਮੁੰਡੇ ਹੈਗੇ 5-7 ਤੇ ਭਾਜੀ ਉਹਨਾਂ ਕੋਲ ਕੋਈ ਕੋਥੇ ਹਥਿਆਰ ਆ ਤੇ ਬਾਹੂ ਕੋਲ ਪਿਸਤੌਲ ਤੇ ਬਲਜੀਤ ਦੇ ਹੱਥ ਵਿੱਚ ਦਾਤਰ ਜੀ ਤੇ ਉਹ ਮੇਰੇ ਮੁੰਡੇ ਦੇ ਮਾਰਿਆ ਨੇ ਉਹ ਜਿਹੜਾ ਮਾਰਿਆ ਨਾ ਉਹਦੇ ਹੱਥ ਚੋ ਜਨ ਪਿਸਤੌਲ ਹੁੰਦਾ ਉਹਦੀ ਮੁੱਠ ਮਾਰੀ ਜਬੱਟ ਦੀ ਤੇ ਆ ਮੇਰੇ ਵੀ ਮਾਰੀ ਆ ਤੇ ਮੈਂ ਸੈਰ ਤੇ ਉਹ ਮੇਰਾ ਗਲ ਫੜਿਆ ਉਹਨਾਂ ਨੇ ਤੇ ਮੈਂ ਹੰਡੀਕਾ ਬੰਦਾ ਤਾਂ ਉਹ ਮਾਦਾ ਨੂੰ ਬਜ਼ੁਰਗ ਆ ਉਹਨੂੰ ਵੇਖੋ ਕੀ ਹਾਲ ਆ ਇੱਕ ਇਸ ਮੈਗ ਦਾ ਕੰਮ ਕਰਦੇ ਆ ਇਹ ਬਰਬਰ ਆ ਬਲਜੀਤ ਨੂੰ ਪੁੱਛੋ ਕਿ ਕੋਟੀ ਪਾਈ ਆ ਇਸ ਮੈਗ ਵੀ ਦੇ ਉਹਨਾਂ ਨੇ ਸਾਰਾ ਧੰਦਾ ਕਰਦੇ ਆ ਦੋ ਨੰਬਰ ਦਾ ਧੰਦਾ ਕਰਕੇ ਨਾਲ ਉਹਨਾਂ ਦੇ ਏਡੇ ਘਾਟ ਆ ਹਾਂਜੀ ਜਾਣ ਭਾਜੀ ਮੈਂ ਤਾਂ ਅੰਦਰ ਹੀ ਵੜ ਗਿਆ ਤੇ ਵੈਨ ਮੈਨੂੰ ਘਰ ਜਾਣ ਨੂੰ ਮਾਰਿਆ ਮੇਰੇ ਮੁੰਡੇ ਨੂੰ ਅਸੀਂ ਤਾਂ ਰਹਿਰਾ ਹੋਂਡੀ ਇੱਕ ਮੇਰੀ ਕੁੜੀ ਬਾਹਰ ਪਾਠ ਕਰਨਦੀ ਰਹਿਰਾ ਸਾਹ ਦਾ ਤੇ ਉਹਨਾਂ ਨੇ ਗੁੜਕਾ ਵੀ ਜਲਤ ਨਾਲੋਂ ਅੰਗ ਕਰਤਾ ਵਾ ਜਲਤ ਜਿਹੜੀ ਨਾ ਉਹ ਫਾੜਦੀ ਹੈ ਤੇ ਮੈਂ ਮੰਗ ਕਰਦਾ ਹਾਂ ਵੀ ਪ੍ਰਸ਼ਾਸਨ ਕੋ ਪੀ ਇਹ ਜੋ ਵੀ ਸਚਾਈ ਸਚਾਈ ਹੋਣੀ ਚਾਹੀਦੀ ਹੈ ਜੇ ਮੈਂ ਝੂਠਾਂ ਤੇ ਮੈਨੂੰ ਸਜ਼ਾ ਦੇਣੀ ਚਾਹੀਦੀ ਜੇ ਇਹ ਝੂਠੇ ਆ ਤੇ ਇਹਨਾਂ ਨੂੰ ਦੇਣੀ ਚਾਹੀਦੀ ਹੈ ਤੇ 452 ਲੱਗਣੀ ਚਾਹੀਦੀ ਜਿਹੜੀ ਹੈ ਗੱਲ ਸੱਚੀ ਹੈ ਕੁੱਲ ਤੋਂ ਮੌਕੇ ਤੇ ਆਈ ਮੈਂ ਦਿਖਾ ਲਈ ਤੇ ਕਿ ਹਾਲ ਤੱਕ ਨਹੀਂ ਮੌਕਾ ਵੇਖਣ ਆਈ ਕੱਪੜੇ ਮੇਰੀ ਦੋਹਾਂ ਕੁੜੀਆਂ ਦੇ ਪਾੜੇ ਆ ਇੱਕ ਮੇਰੀ ਨਾਲ ਦੀ ਤੇ ਪਾੜੇ ਜੇ ਤੇ ਬਜ਼ੁਰਗ ਮੇਰੇ ਦੇ ਵਾਲ ਖੋਏ ਜੇ ਏਕਾ ਮਾਤਾ ਦੇ ਟੈਗ ਹੋਇਆ ਇਹਨੂੰ ਚੋਕੇ ਥੱਲੇ ਛੋੜਦਾ ਮੰਜੀ ਤੋਂ ਤੋ ਵੇਖ ਲਓ ਭਾਂ ਪਿਆ ਸਾਰਾ ਪਰਿਵਾਰ ਅਮਰਦਾਰੀ ਅਹੀਂ ਜੀ ਮੇਰਾ ਨਾਮ ਵੀ ਵਿਜੇਂ ਵਿਕਰਮਜੀਤ ਸਿੰਘ ਜਿਹੜਾ ਪਿੰਡ ਕਲੇਰ ਵਿੱਚ ਡਾਡੀ ਨੇ ਡੱਕਿਆ ਸੀ ਬੋਲ ਬੋਲ ਤੋਂ ਕਿ ਮਾਰਦੇ ਸੀ ਭਾਬੇ ਦੀ ਰੋਟੀ ਬੋਲੋਜੀ ਇਸ ਕਰਕੇ ਉਹ ਨਿੱਕੀ ਜਿਹੀ ਗੱਲ ਤੋਂ ਲੜਾਈ ਹੋ ਗਈ ਇਹ ਮਾਲਾ ਦੇ ਮੁੰਡੇ ਹੀ ਤੇ ਉਸ ਸਮੇਂ ਦਾ ਕੰਮ ਵੀ ਕਰਦੇ ਸੀ ਇਸ ਚੱਕਰ 'ਚ ਉਹਨਾਂ ਨੇ ਡਾਡੀ ਨੂੰ ਆਣ ਕੇ ਗੱਲ ਪੈਗੇ ਆ ਇਸੇ ਪਿੰਡ ਦੇ ਪਨੇਵੇਂ ਆ ਤੇ ਨਾਲ ਉਹਨਾਂ ਦਾ ਮਾਮਾ ਆਇਆ ਹੈ ਤੇ ਨਾਲ 3-4 5-7 ਮੁੰਡੇ ਲੈ ਕੇ ਆਏ ਆ ਸਿੱਧੇ ਆਣ ਕੇ ਬੂਹਾ ਟੱਪ ਕੇ ਦਾਤਰ ਲੈ ਗਏ ਕੜੇ ਲੈ ਗਏ ਸਿੱਧਾ ਅੰਦਰ ਵੜ ਗਏ ਆ ਤੇ ਸਾਰੇ ਜਾਣੇ ਸ਼ੀਸ਼ੇ-ਸ਼ੂਸ਼ੇ ਭੰਨ ਗਏ ਸਾਰੇ ਕਰ ਦੇ ਅਹੀਂ ਆਪਣੀ ਜਾਨ ਵੀਰ ਜੀ ਬੂਏ-ਬੂਏ ਮਾਰ ਕੇ ਬਚਾਈ ਆ ਤੇ ਜਿਤਨਾ ਮਤਲਬ ਕਿ ਦੇ ਦਸਿਆਂ ਦਾ ਫਿਰ ਤੇ ਹੋਰ ਗੱਲ ਹੋ ਜਾਂਦੀ ਅਹੀਂ ਕਿਤੇ ਚਲੀ ਜਾਂਦੇ ਇਹੋ ਗਲਗੁਲ ਪਏ ਵੀਰ ਜੀ ਸਾਰੇ ਜਾਣੇ ਤੇ ਇੱਕ ਉਹਨਾਂ ਦੀ ਵਾਈਫ ਆ ਜਸੂ ਕੌਰ ਤੇ ਨਾਲ ਇੱਕ ਜਰਾਜੀ ਕੌਰ ਦੋ ਜਨਾਨੀਆਂ ਆ ਜਿਹੜੀਆਂ ਜਿੰਨਾਂ ਤੋਂ ਜ਼ਿਆਦੀ ਗੱਲ ਵਧੀ ਐ ਇੱਕ ਭੂਆ ਮਾਇਓ ਹਾਂਜੀ ਹਾਂਜੀ ਹਥਿਆਰ ਵੀ ਸੀ ਕਿ ਕੋਈ ਦਾਤਰ ਹੀ ਦਾਤਰ ਆਵੇ ਬੂਏ ਦੇ ਵਜ੍ਹਾ ਘੜੇ ਖੰਡੇ ਸਾਰੇ ਆਲਟੋ ਗੱਡੀ ਤੇ ਆਏ ਆ ਚਿੱਟੇ ਰੰਗ ਦੇ ਹਾਂਜੀ ਅੰਮਰਤਾਰੀ ਵੀਰ ਜੀ ਸਾਰੇ ਹਾਂਜੀ ਜਨਾਨੀਆਂ ਦੇ ਵੀ ਗੱਲ ਪਏ ਆ ਗੁੜਕਾ ਸਾਹਿਬ ਰਹਿ ਰਸ ਕੰਦੇ ਚਲੋ ਸਾਡੇ ਗੱਲ ਪੈ ਜਿਓ ਮਹਾਰਾਜ ਦੀ ਬੇਦਬੀ ਨਾ ਕਰੋ ਮਹਾਰਾਜ ਦੀ ਬੇਦਬੀ ਕਰਤੀ ਗੁੜਕਾ ਸਾਹਿਬ ਪਾੜਦਾ ਮੰਗ ਇਨਸਾਫ ਕਰਾਂਗੇ ਜੇ ਨਾ ਹੋਗਾ ਫਿਰ ਜੋ ਹੋਊਗਾ ਫਿਰ ਠੀਕ ਆ ਮੌਕੇ ਤੇ ਵੀਰ ਜੀ ਪੁਲਿਸ ਅਜੇ ਲੱਗ ਨਹੀਂ ਆਈਆਂ ਇੱਕ ਜਸਪੀਰ ਕੌਰ ਨੇ ਇਹਨਾਂ ਦੇ ਖਿਲਾਫ ਦਿੱਤੀ ਹੈ ਵਿਕਰਮ ਸਿੰਘ ਦੇ ਤੇ ਇੱਕ ਮਨਪ੍ਰੀਤ ਕੌਰ ਦੇ ਇਹਨਾਂ ਉਹਨਾਂ ਦੇ ਖਿਲਾਫ ਦਿੱਤੀ ਹੈ ਆ ਕੇ ਵੇਖਿਆ ਮੌਕਾ ਉਧਰ ਵੀ ਚੱਲੇ ਜੀ ਦੱਸਿਆ ਕੀ ਨਾੜਿਆ ਮਾਮਲਾ ਕੀ ਕਿਉਂ ਨਾ ਚੱਲਦਾ ਹੈ ਪਰਵਾਰਵਾਲੇ ਕੈਰ ਐਸੋਸੀਏਸ਼ਨ ਟੁੱਟਿਆ ਬਾਰੇ ਬੰਦੇ ਮੰਗਾ ਕੇ ਛੀਸ਼ੇ ਹੈ ਥੋੜੇ ਸੱਜਰੀ ਨਸ਼ੇ ਦੀ ਗੱਲ ਚੱਲ ਰਹੀ ਹੈ ਕਿ ਮਾਲ ਪਿੰਡ ਤੋਂ ਬਦਬਾਰੇ ਵਾਲੇ ਕਾਗੇ ਤੇ ਸਪਲਾਈ ਕਰਦਾ ਬਸ ਉਹਨਾਂ ਦਾ ਲੈਟਰ ਦਿੱਤੇ ਜਾ ਰਹੇ ਆ ਉਹਦੇ ਵਾਸਤੇ ਇਹ 5-7 ਜਿਹੜੇ ਆ 7 8 9 ਨਾਲ ਜਾਂਦੇ ਜਾਂਦੇ ਆ ਇਹਦੇ ਬਾਰੇ ਕੀ ਕਰਾਂ ਅੱਜ ਤੱਕ ਨਹੀਂ ਇਹਨਾਂ ਦੱਸਿਆ ਅੱਜ ਝਗੜਾ ਹੈ ਤੇ ਅੱਜ ਗੱਲ ਕੀਤੀ ਕਦੇ ਨਹੀਂ ਇਹੋ ਜਿਹੀ ਗੱਲ ਹੈ ਸਾਹਮਣੇ ਨਾ ਇਹਨਾਂ ਕੀਤੀ ਦੋਨਾਂ ਉਹਨਾਂ ਦੇ ਅੰਦਰ ਸਾਥ ਉਹ ਕਿੰਦਾ ਸਾਨੂੰ ਕੁੱਟਿਆ ਮਾਰਿਆ ਇਹ ਘਰ ਜਨਾਨੀ ਕਹਿੰਦੀ ਮੈਨੂੰ ਰੋ ਪਰਿਵਾਰ ਕੇ ਆ ਗਏ ਹਾਂ ਅਜੇ ਉੱਥੇ ਚੱਲੇ ਆ ਮੌਕਾ ਵੇਖਾਂ ਉੱਥੇ ਵੇਖ ਕੇ ਮੌਕਾ ਪਤਾ ਲੱਗੂ ਕੀ ਹੈ ਚੱਲ